ਅੱਜ ਨਹੀਂ ਪਹੁੰਚੇ ਮੈਨੂੰ 4 ਦਿਨ ਹੋ ਗਏ ਆ ਡੋਰ ਤੋਂ ਡੋਰ ਕਰਦੇ ਧੰਨਵਾਦ ਡੋਰ ਤੋਂ ਡੋਰ ਸਾਰੇ ਪਰਿਵਾਰਾਂ ਚ ਮੇਰੇ ਖਾਲਨਾ ਹੱਲੇ ਮੇਰੇ 4-5 ਹੀ ਬੂਥ ਹੋਏ ਆ ਹੱਲੇ 4-5 ਮੇਰੇ ਬੂਥ ਪਏ ਆ ਇਨਾਂ ਕਾ ਪਿਆਰ ਮਿਲਦਾ ਪਿਆ ਵਾ ਬਲਕਿ ਸ਼ਾਮ ਨੂੰ ਨਿਕਲੀ ਦਾ 4-5 ਵੇ ਰਾਤ ਦੇ 11-12 ਕੀ ਹਰ ਇੱਕ ਘਰ ਚ ਇਨਾਂ ਕਾ ਪਿਆਰ ਮਿਲਦਾ ਐ ਖੋ ਜੀ ਇਨਾਂ ਦੇ ਪੇਵਾਡੇ ਦਾ ਆਸ਼ੀਰਵਾਦ صدਕਾ ਇਹ ਪੂਰਾ ਡੈਮ ਗੰਜ ਨਵਾ ਕੋੜ ਮੈਂ ਕਹਿੰਦਾ ਪੂਰੀ 18 ਨੰਬਰ ਵਾਰਡ ਇਹਨਾਂ ਦੀ ਕਿਰਪਾ ਨਾਲ ਨਾਲ ਕਾਲਪੁਰ ਦੀ ਕਿਰਪਾ ਨਾਲ ਆਪ ਜਿੱਤ ਪ੍ਰਾਪਤ ਕੀਤੀ ਹੈ ਇੱਥੋਂ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ 18 ਨੰਬਰ ਵਾਰਡ ਦਾ ਧੰਨਵਾਦ ਕਰਦਾ ਕਿ ਇਹਨਾਂ ਕੋ ਪਿਆਰ ਦੇ ਦੇ ਨੇ ਪਹਿਲਾਂ ਇਹਨਾਂ ਨੇ ਮੇਰੇ ਗਲਤ ਜਿੱਤ ਦਾ ਸਿਰ ਆ ਪਾਇਆ ਹੁਣ ਵੇਖੋ ਫੁੱਲਾਂ ਦੀ ਵਰਖਾ ਫੁੱਲਾਂ ਦੇ ਹਾਰ ਆਪਣੇ ਨੋਟਾ ਦੇ ਹਾਰਾ ਨਾਲ ਮੇਰਾ ਸਵਾਗਤ ਕਰਦੇ ਪਏ ਨੇ ਮੈਂ ਤੈਹ ਦਿਲੋਂ ਧੰਨਵਾਦ ਕਰਦਾ ਸ਼ਬਦ ਨਹੀਂ ਆਗੇ ਕਿੰਨਾ ਧੰਨਵਾਦ ਕਰਾਉਣਾ ਹੈ ਕਟਵਾ ਜੀ ਬਹੁਤ ਵੱਡੇ ਵਾਅਦੇ ਵੀ ਕੀਤੇ ਗਏ ਸੀ ਜ਼ਿੰਮੇਵਾਰੀ ਵੀ ਵਧ ਗਈ ਹੋਣ ਕਿਉਂਕਿ ਤੁਹਾਡੇ ਤੇ ਮੋਢੇ ਤੇ ਭਾਰ ਆ ਗਿਆ ਤੁਸੀਂ ਬਣ ਗਏ ਹੋ ਉਹ ਜ਼ਿੰਮੇਵਾਰੀ ਕਿਸ ਨੇ ਲਈ ਸਕੰਦਰ ਭਾਜੀ ਵਾਅਦੇ ਕੀ ਕੀਤੇ ਆ ਇੱਕ ਸਾਈਨ ਗਲੀਆਂ ਨਾਲੀਆਂ ਹੋਰ ਕਾਉਂਸਲਰ ਨੂੰ ਆਪਣੀ ਰਜਿਸਟਰੀ ਤੇ ਨਹੀਂ ਕਹਿੰਦੇ ਕਾਕਾ ਆਪਣੇ ਨਾਮ ਘਰ ਦੀ ਦੇ ਆ ਉਹਦੇ ਮੈਂ ਮੇਰੀ ਵੈ ਨਹੀਂ ਘਰਦੀ ਰਜਿਸਟਰੀ ਹੈਗੀ ਜੇ ਜੋ ਇਹਨਾਂ ਦੇ ਛੋਟੀਆਂ ਛੋਟੀਆਂ ਗੱਲਾਂ ਵਾ ਵਿਕਾਸ ਨੇ ਕਿਹਾ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵਿਕਾਸ ਨੇ ਦੇ ਵਾਦੇ ਤੇ ਸਦਾ ਖਰਾ ਉਤਰੇਗਾ ਉਹ ਬੰਦਾ ਮੁੜੇਗਾ ਨਹੀਂ ਕਾਕਾ ਨਾਮ ਹੀ ਤੁਹਾਡਾ ਵਿਕਾਸ ਤੁਸੀਂ ਇਹ ਵੀ ਕਹ ਆ ਜੀਂ ਕਿ ਕੰਪੇਨਿੰਗ ਵੇਲੇ ਮੈਂ ਵਿਕਾਸ ਨਹੀਂ ਕਰਾਂਗਾ ਇਹ ਤੁਸੀਂ ਵੇਖ ਲਓ ਅੱਜ ਵੀ ਆਪਾਂ ਡੋਰ ਤੋਂ ਡੋਰ ਕਰਦੇ ਵੀ ਕਿਸੇ ਦੀ ਕੰਪਲੇਟ ਉਸੇ ਟਾਈਮ ਫੋਨ ਲਾ ਕੇ ਆਪਾਂ ਇਹ ਕੰਮ ਵੀ ਕਰਾਈਦਾ ਵਿਕਾਸ ਗੱਲ ਵਿਕਾਸ ਹੀ ਕਰੇਗਾ ਕਿਉਂਕਿ ਫਾਦਰ ਸਾਹਿਬ ਨੇ ਢੱਗਿਆ ਹੈ ਕਿ ਮੇਰੇ ਪੁੱਤਰ ਵਿਕਾਸ ਕਰਨਾ ਹੈ ਇਹਨਾਂ ਦੇ ਵਾਅਦੇ ਤੇ ਇਹਨਾਂ ਦਾ ਪੁੱਤਰ ਖਰਾ ਉਤਰੇਗਾ ਕਿਉਂਕਿ ਸਰਕਾਰ ਹੈਗੀ ਹੈ ਤੁਹਾਡੇ ਆਪੋਜੀਸ਼ਨ 'ਚ ਕਿ ਫੰਡ ਕਿਸ ਤਰ੍ਹਾਂ ਲਿਆਉਗੇ ਪਹਿਲਾ ਹਾਊਸ ਦਾ ਮੇਅਰ ਦੇ ਬਹਿ ਲੈੰਦੋ ਸਭ ਕੁਝ ਨਹੀਂ ਬੋਲੋ ਫਿਰ ਕਹਣਾ ਕੋਈ ਗੱਲ ਨਹੀਂ ਵਿਕਾਸ ਬਹੁਤ ਤੁਹਾਨੂੰ ਪਤਾ ਕਿੱਦਾਂ ਦਾ ਵਜਗੋ ਜਗੋ ਜਾਦ ਕਰਨ ਵਾਲਾ ਪਿਆਰ ਨਾ ਕਰਨਗਾ ਨਹੀਂ ਤੇ ਕਹਿੰਦੇ ਨੇ ਕੀ ਸਿੱਧੀ ਮਿਲਿਆ ਲੇ ਟੇਢੀ ਕਰ ਲਾਂਗੇ ਟੈਨਸ਼ਨ ਨਾ ਕਿਉਂ ਟੇਢੀ ਕਿਉਂ ਕਰਨੀ ਹੈ ਗਰਮ ਨਹੀਂ ਕਰ ਸਕਦੇ ਗਰਮ ਗਰਮ ਵੈਸੇ ਵੀ ਕਿਰੇ ਵੀ ਮੇਅਰ ਬਹਿਣਗੇ ਜਿਹਰੇ ਵੀ ਕਾਰਪੋਰੇਸ਼ਨ ਬਣੇਗੀ ਪ੍ਰਮਾਤਮਾ ਇਹਨਾ ਪੂਰੇ ਸ਼ਹਿਰ ਨਾ ਪੂਰਾ ਸ਼ਹਿਰ ਸਤਿਕਾਰ ਕਰਦਾ ਸਾਰੇ ਆਪਣੇ ਵੀ ਭਰਾ ਨੇ ਕਿਰੇ ਮੇਅਰ ਸਾਹਿਬ ਵੀ ਹੋਣਗੇ ਉਹ ਵੀ ਸਤਿਕਾਰ ਕਰਨਗੇ ਮੈਨੂੰ ਪਤਾ ਵਾ ਉਹਨਾਂ ਨੂੰ ਪਿਆਰ ਨਾ ਕਵਾਂਗੇ ਉਹ ਜੋ ਜੋ ਆਪਾਂ ਕਵਾਂਗੇ ਉਹ ਹਮੇਸ਼ਾ ਢੀ ਅਗਲਾ ਦੇ ਖਰਾ ਉਤਰਨਗੇ ਜੀ 5 ਜਨਵਰੀ ਆ ਤੇ ਕ੍ਰਿਸ਼ਮ ਮਡੇ ਹਾਕੀ ਕਹਣਾ ਚੰਗਾ ਮੈਂ ਅੱਜ ਛੇ ਛੇ ਪ੍ਰੋਗਰਾਮ اٹੈਂਡ ਕੀਤੇ ਕਿਸਮ ਦੇ ਦੇ ਮੈਂ ਆਪ ਜੀ ਦੇ ਮਾਧਮ ਰਹੀ ਪੂਰੇ ਕ੍ਰਿਸ਼ਨ ਭਾਈ ਚਾਰੇ ਨੂੰ ਔਰ ਅਦਰ ਸਮਾਜ ਦੇ ਭਾਈ ਚਾਰੇ ਨੂੰ ਅੱਜ ਦੇ ਅੱਛੀ ਦਿਸ਼ਾ ਵਿੱਚ ਕਿਸਮ ਦੇ ਦੀ ਸਭ ਨੂੰ ਸ਼ਹਿਰ ਵਾਸੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਲੋਕਾਂ ਨੂੰ ਲੱਖ ਲੱਖ ਦਾ ਵਧਾਈ ਕਰੋੜ ਕਰੋੜ ਦਾ ਵਧਾਈ ਦਿੰਦਾ ਹਾਂ ਚਲ ਕਿ ਛਿੱਦੀ ਢੜੇ ਹੈਗੇ ਤੁਸੀਂ ਹਾਂਜੀ ਭਾਜੀ ਹਾਂਜੀ ਭਾਜੀ ਅੱਛੀ ਢੀੜਾ ਕੀ ਕਹਿਣਾ ਮੈਂ ਕਹਿੰਦਾ ਸੈਬ ਜਾਦੇ ਜੋਗੀ ਸਾਡੇ ਉਹਨਾਂ ਦੇ ਇਸ ਕਦਰ ਆਪਾਂ ਡੋਰ ਤੋਂ ਡੋਰ ਕਰਦੇ ਪਏ ਆ ਦੋ ਦਿਨ ਤੇ ਮੈਂ ਨਹੀਂ ਕੀਤਾ ਫੇਰ ਆਡੇ ਪੂਰੇ 18 ਨੰਬਰ ਵਾਰਦੇ ਪਰਿਵਾਰਾਂ ਨੇ ਕਿਹਾ ਪੁੱਤਰ ਤੂੰ ਡੋਰ ਤੋਂ ਡੋਰ ਕਰ ਆਪਾਂ ਇੱਕ ਦਿਨ ਢੋਲ ਲੈ ਗਏ ਉਸ ਤੋਂ ਬਾਅਦ ਆਪਾਂ ਢੋਲ ਨਹੀਂ ਲੈ ਕੇ ਜਾ ਰਹੇ ਹਰ ਘੇ ਦਾ ਘਰ ਘਰ ਜਾ ਕੇ ਬਤ ਧੰਨਵਾਦ ਕਰਦੇ ਪਏ ਆ ਕਿਉਂਕਿ ਉਹਨਾਂ ਦੀਆਂ ਸ਼ਹੀਦੀਆਂ ਜੀ ਆਡੇ ਸਾਬ ਜਾਦੇ ਦੀ ਪੂਰਾ ਆਲ ਵਰਲਡ ਜੀ ਉਹਨਾਂ ਨੂੰ ਮੰਨਦਾ ਵਾ ਜੀ ਆਪਾਂ ਵੀ ਉਹਨਾਂ ਦੇ ਸਤਕਾਰ ਕਰਦੇ ਆ ਉਹਨਾਂ ਦੀਆਂ ਸ਼ਹੀਦੀ ਦਿਵਸ ਦਾ ਤਰ ਇਸ ਕਦਰ ਆਪਾਂ ਘਰ ਘਰ ਡੋਰ ਤੋਂ ਡੋਰ ਕਰਨਾ ਆਪਾਂ ਢੋਲ ਵਜਾਰੇ ਨਾ ਤਮਾਕਾ ਨਾ ਡੀਜੇ ਨਾ ਕੁਛ ਨਹੀਂ ਜੀ ਖੁਸ਼ੀ ਆਪਾਂ ਮਨਾਵਾਂਗੇ ਜੀ ਆਪਣੇ ਇਹ 28 ਤਰੀਕ ਨੂੰ ਖਤਮ ਨਾ 28 ਤਰੀਕ ਦੇ ਬਾਅਦ ਜੀ ਕਰਾਂਗੇ ਜੀ ਇਸ ਘਤ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸਰਦਾਰ ਬਲਕਾਰ ਸਿੰਘ ਸਾਬਕਾ ਸਰਪੰਚ ਜੀ ਕੈਪਟਨ ਤਰਮਿੰਦਰ ਸਿੰਘ ਦਾ ਮੈਂ ਪਿਤਾ ਜੀ ਆ ਯਾਰ ਲੈ ਅਭੀ ਸਿੱਧੀ ਦਿਹਾੜੇ ਚੱਲ ਰਹੇ ਨੇ ਤੇ ਸਾਡੇ ਵਿਕਾਸ ਜੀ ਦੇ ਜਿੱਤਣ ਦੀ ਬਹੁਤ ਜਿਆਦਾ ਖੁਸ਼ੀ ਆ ਪਰ ਉਹਨਾਂ ਦੇ ਵਿੱਚ ਅਸੀਂ ਕੋਈ ਮਤਲਬ ਇਹੋ ਜੀ ਕੁਛ ਨਹੀਂ ਕਰਦੇ ਜਿਹਦੇ ਨਾਲ ਕਿਸੇ ਦੇ ਮਨ ਤੇ ਅਸਰ ਪੈ ਕਿਉਂਕਿ ਦਿਹਾੜੇ ਸਿੱਧੀ ਚੱਲ ਰਹੇ ਨੇ ਬਾਬਾਜੀਤ ਸਿੰਘ ਬਾਬਾ ਜਿਆਰ ਸਿੰਘ ਬਾਬਾ ਯੋਰਾਵਾਰ ਸਿੰਘ ਬਾਬਾ ਫਤਿਹ ਸਿੰਘ ਸ਼ਹੀਦਾਂ ਦਾ ਸਾਰਾ ਪ੍ਰੋਗਰਾਮ ਚੱਲ ਰਿਹਾ ਉਸ ਵਾਸਤੇ ਅਸੀਂ ਤੇ ਲੋਕਾਂ ਦਾ ਧੰਨਵਾਦ ਕਰਨ ਵਾਸਤੇ ਇਹ ਵਿਕਾਸ ਜੀ ਆਏ ਨੇ ਤੇ ਧੰਨਵਾਦ ਹੀ ਕਰ ਰਹੇ ਆ ਤੇ ਧੰਨਵਾਦ ਹੀ ਕਰਨਾ ਵਾ ਸਾਰਿਆਂ ਨੂੰ ਕਿਉਂਕਿ ਅਸੀਂ ਉਹਨਾਂ ਦੀ ਸਿੱਖਿਆ ਤੇ ਹੀ ਸਾਰੇ ਚੱਲ ਰਹੇ ਆ ਆਪ ਗੁਰੂਆਂ ਪੀਰਾਂ ਦੀ ਜਿਸ ਕਰਕੇ ਸਾਡੀ ਜਿਹੜੀ ਸਮਾਜ ਦੇ ਵਿੱਚ ਸਾਰਿਆਂ ਦੀ ਵਧਾਈ ਹੈ ਵਿਕਾਸਜੀ ਦੇ ਸਾਰਿਆਂ ਨੂੰ ਉਮੀਦ ਹੈ ਕਿ ਵਿਕਾਸਜੀ ਦੇ ਜੋ ਉਮੀਦ ਹੈ ਨਾ ਸਾਰਿਆਂ ਨੂੰ ਉਹ ਬਿਲਕੁਲ ਪੂਰੀ ਹੋਊ ਅਸੀਂ ਕਿਸੇ ਨੂੰ ਇਹ ਗੱਲ ਦਾ ਮੌਕਾ ਹੀ ਨਹੀਂ ਮਿਲੂਗਾ ਵੀ ਆਹ ਕੰਮ ਹੱਲਾ ਨਹੀਂ ਹੋਇਆ ਜਾਂ ਹੀ ਗਏ ਤਾਂ ਸਾਨੂੰ ਉੱਥੇ ਕਿਸੇ ਪੁੱਛਿਆ ਨਹੀਂ ਇਹ ਕੋਈ ਵੀ ਇਹੋ ਜਿਹਾ ਕੋਈ ਵੀ ਮੌਕਾ ਨਹੀਂ ਆਏਗਾ ਵਿਕਾਸਜੀ ਕਾਫੀ ਦੇ ਬੜੇ ਲੰਬੇ ਸਮੇਂ ਤੋਂ ਇਸ ਲੈਂਡ ਚ ਆ ਗਿਆ ਤਾਂ ਲੋਕਾਂ ਨਾਲ ਇੱਕ ਗੱਲ ਹੈ ਜੀ ਕੋਈ ਵੀ ਜਿਹੜੀ ਜਦੋਂ ਚਾਹ ਰਿਆ ਨਾ ਉਦੇ ਕਰਨ ਦੇ ਨਾਲ ਇਹ ਜਿਹੜੀ ਇਹਦਾ ਮਕਾਮ ਹੱਥ ਲੁੰਦਾ ਜੇ ਤੁਸੀਂ ਘਰੋਂ ਨਹੀਂ ਕਿ ਨਿਕਲੋਗੇ ਤੇ ਇਹੋ ਜਿਹਾ ਮਕਾਮ ਨਹੀਂ ਹੱਥ ਲੋਗਾ ਵਿਕਾਸ ਜੀ ਨੇ ਬਹੁਤ ਵੱਡੇ ਆਦਮੀ ਨੂੰ ਢਾਇਆ ਵਾ ਜਿਹੜੇ ਕੇ ਮਨ ਤੇ ਇਹ ਗੱਲ ਸੀ ਇਹ ਨਹੀਂ ਅਸੀਂ ਸਮਝਦੇ ਤਾਂ ਇਹਨਾਂ ਦੀ ਭਗਤੀ ਬੰਦਗੀ ਆ ਜਿਹੜੀ ਇਹਨਾਂ ਦਾ ਤੇਜਤਾ ਪਏ ਉਹਦੇ ਨਾਲ ਬਣਿਆ ਅਸੀਂ ਇਹ ਸਮਝਦੇ ਆ ਵੀ ਜਦੋਂ ਅਸੀਂ ਬਣਦੇ ਆ ਨਾ ਮੈਂ ਵੀ ਕੋਈ 20 ਸਾਲ ਸਰਪੰਚ ਰਿਆ ਸਾਨੂੰ ਹਰ ਇੱਕ ਬੰਦੇ ਦਾ ਸਤਿਕਾਰ ਕਰਨਾ ਚਾਹੀਦਾ ਜਿਹੜੇ ਬੰਦੇ ਦਾ ਕਿਉਂਕਿ ਸਾਡੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਉਹ ਵਿਕਾਸ ਜੀ ਕਰਨਗੇ ਸਾਨੂੰ ਇਹਨਾਂ ਦਾ 101% ਆਸਿਆ ਵੀ ਇਹ ਜ਼ਰੂਰ ਕਰਨਗੇ ਵਿਕਾਸ ਜੀ ਨੂੰ ਕੀ ਕਹਿਣਾ ਚਾਹੁੰਦੇ ਆ ਵਿਕਾਸ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਨੂੰ ਇਲਾਕੇ 'ਚ ਕੋਈ ਲਾਹਮਾ ਨਹੀਂ ਹੋਣਾ ਚਾਹੀਦਾ ਤੇ ਨਾ ਆਏਗਾ ਆਪਣਾ ਕਾਰੋਬਾਰ ਜਿੱਨਾਂ ਵਿੱਚ ਫਤੋ ਵਾ ਚੰਗੀ ਤਰ੍ਹਾਂ ਕਰੇਗਾ ਹਰ ਦੇ ਨੂੰ ਜੀ ਆਇਆਂ ਕਿਉਂਕਿ ਇਹਨਾਂ ਦੇ ਬਜ਼ੁਰਗਾਂ ਨਾਲ ਸਾਡਾ ਵੈਸੇ ਹੀ ਪਹਿਲਾਂ ਪਿਆਰ ਆ ਉਹ ਇਹਨਾਂ ਨੂੰ ਵੀ ਜ਼ਿਆਦਾ ਸਤਕਾਰ ਦਿੰਦੇ ਨੇ ਕਿਸੇ ਬੰਦੇ ਨੂੰ ਆਹੀਂ ਦਿੱਕਤ ਨਹੀਂ ਆਉ ਬੈਠੇ ਜੀ